ਇਹ ਸਾਰੇ ਮਜ਼ਬਾਂ ਦੇ ਵਿੱਚ ਸਾਰੇ ਦੇ ਵਿੱਚ ਇਕੱਠੇ ਹੋ ਕੇ ਮਨਾਇਆ ਜਾਂਦਾ ਇਹ ਤਿਹਾਰ ਦੀ ਬਹੁਤ ਐਹਮiyet ਹੈ ਤਿਹਾਰ ਤੋਂ ਲੱਗਦਾ ਨਹੀਂ 2014 ਹਾਲਾਤ ਹੋ ਚੁੱਕਾ ਇਲੈਕਸ਼ਨ ਦਾ ਦੇਖੋ ਇਲੈਕਸ਼ਨ ਦੇ ਬਈ ਇਹ ਤੇ ਹੋਣਾ ਹੀ ਹੋਣਾ ਇਹਦੇ ਚ ਇਲੈਕਸ਼ਨ ਦਾ ਜਿਹੜਾ ਗਾਧੋ ਤੇ ਵੱਖਰੀ ਚੀਜ਼ ਹੈ ਅੱਜ ਪਰਿਵਾਰ ਨਾਲ ਖੁਸ਼ੀ ਮਨਾਉਣੀ ਹੋਣਾ ਸਾਰੇ ਇਲੈਕਸ਼ਨ ਥੋੜਾ ਲੜਨ ਆਏ ਆ ਇਹ ਤੇ ਪਰਿਵਾਰ ਦੀ ਖੁਸ਼ੀਆਂ ਦਾ ਜਿਹੜੇ ਪੁੱਤਰ ਜਗਤ ਸਾਰੇ ਮਨਾ ਰਹੇ ਗੱਤਾਵਾਦ ਉੱਤੇ ਉੱਠ ਕੇ ਸਾਰੇ ਧਰਮ ਦੇ ਲੋਕ ਸਾਹਮਣੇ ਸਤਿਕਾਰ ਦੇ ਵਿੱਚ ਅੱਜ ਹੋਲਾ ਮੱਹਲੇ ਦਾ ਅਨੰਦਪੁਰ ਸਾਹਿਬ ਵੱਡਾ ਤਿਹਾਰ ਮਨਾਇਆ ਜਾ ਰਿਹਾ ਉਹਦੀਆਂ ਵੀ ਬਹੁਤ ਬਹੁਤ ਵਧਾਈਆਂ ਸ਼ਹਿਰ ਵਾਸੀਆਂ ਜਿਹੜੇ ਸਾਰੇ ਬਹੁਤ ਤਰੌਂਟਾਂ ਲੱਗੀਆਂ ਨੇ ਅੱਜ। ਕੋਈ ਐਸਾ ਕੋਈ ਮੈਸੇਜ ਦੇਣਾ ਚਾਹੁੰ ਕਿ ਅੰਮ੍ਰਿਤਸਰ ਦੇ ਲੋਕਾਂ ਦੇ ਦੇਸ਼ ਪਰ। ਬਸ ਇਹ ਰੰਗਾਂ ਨੂੰ ਖਿੜੇ ਰਿਹਾ ਕਰੋ। ਬਸ ਦੇ ਖੇੜੇ ਤੇ ਰਿਹਾ ਕਰੋ। ਔਰ ਇਸ ਨਗਰੀ ਦੇ ਪਿੱਛੇ ਨਗਰੀ ਦੇ ਇਹੀ ਸ਼ੁਕਰਾਨਾ ਕਰਿਆ ਕਰੋ ਕਿ ਸਹੀ ਇੱਥੇ ਜਨਮ ਲਿਆ ਹੈ। ਔਰ ਇਸ ਨਗਰੀ ਪ੍ਰਤੀ ਅਸੀਂ ਹਰ ਹੀ ਰੋਕ ਜ਼ਿੰਮੇਵਾਰ ਹਾਂ। ਕੋਈ ਨਾ ਸਾਹਿਬ ਜਿੱਥੇ ਇੱਥੇ ਵਾਕ ਵਾਕ ਧਰਮ ਦੇ ਲੋਕ ਤੇ ਪਹੁੰਚਦੇ ਵਿਦੇਸ਼ਾਂ ਤੋਂ ਟੂਰਿਸਟ ਆਉਂਦੇ ਦਰਗਿਆਣਾ ਮੰਦਿਰ ਪਹੁੰਚਣਾ ਹੋ ਲਿਆ ਤਹਾਰ ਮਨਾਉਂਦੇ। ਬਿਲਕੁਲ ਹਾਂ ਬਹੁਤ ਦੂਰਾ ਦੂਰਾ ਤੋਂ ਲੋਕ ਆਉਂਦੇ ਨੇ ਦੇਸ਼ ਆਉਦੇਸ਼ਾ ਤੋਂ ਸਾਡੇ ਜਿਹੜਾ ਇਹ ਪਿੱਛੋਂ ਲੈ ਕੇ ਜਿਹੜੀ ਪ੍ਰਕਰਮਾਂ ਦੇ ਉਹ ਆ ਰਹੇ ਨੇ ਸਾਰੇ ਕੀਰਤਨ ਲੈ ਕੇ ਸੋ ਅੱਜ ਸਾਰੀ ਜਾਤਾਂ ਪਾਤਾਂ ਧਰਮਾਂ ਦੇ ਉੱਤੇ ਉੱਠ ਕੇ ਇਹ ਖੁਸ਼ੀਆਂ ਦਾ ਖੇੜਿਆਂ ਦਾ ਤਿਉਹਾਰ ਜਿਹੜਾ ਉਹ ਮਨਾਇਆ ਜਾ ਰਿਹਾ ਜਿੱਥੇ ਅੰਮ੍ਰਿਤਸਰ ਮਨਾਇਆ ਜਾ ਰਿਹਾ ਬੋਲੇ ਮੱਲੇ ਦਾ ਤਿਉਹਾਰ ਨੰਦੁਰਾ ਮਨਾਇਆ ਜਾ ਰਿਹਾ ਸਭਨਾਂ ਜਗ੍ਹਾ ਤੇ ਹਰ ਕਮਿਊਨਿਟੀ ਇਸ ਤਿਉਹਾਰ ਨੂੰ ਮਨਾਉਂਦੀ ਮੈਂ ਸਭਨਾਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਧੰਨ ਧੰਨ रहे। किस तरह जा रही है। आज पूरी वृंदावन में जैसे होली मनाई जा रही है हमें वृंदावन में नहीं बल्कि यहाँ पे भी हमें वृंदावन वाला ही सीन पूरा इस्कॉन वालों ने आके होली मनाई गई है बहुत ही अच्छा लगा जो गंदी होली मनाते हैं उनको गंदी होली मनाने का कोई फायदा नहीं है यहाँ आओ यहाँ फूल की होली रंगों की होली बहुत ही अच्छे राधा कृष्ण के पास होली मनाई जा रही है ਮੈਂ ਆਪਣੀ ਫੈਮਲੀ ਕੇ ਸਾਥ ਆਈ ਹਾਂ ਬਹੁਤ ਚੰਗਾ ਕਿਵੇਂ ਦਾ ਲੱਗ ਰਿਹਾ ਹੈ ਬਹੁਤ ਅੱਛਾ ਹੋਲੀ ਮਨਾ ਲਈ ਕਿਥੇ ਪਹੁੰਚੇ ਹੋ ਜੀ ਮੇਰਾ ਨਾਮ ਸਨੀ ਹੈ ਮੈਂ ਅਮਰਸਰਦਾ ਹੀ ਨਿਵਾਸੀ ਹਾਂ ਮੈਂ ਆਪਾਂ ਦੁਰਗਾੜਾ ਤੀਰਥ ਆਏ ਹੋਏ ਆ ਇੱਥੋਂ ਦੀ ਹੋਲੀ ਦੇ ਬਾਰੇ ਤੁਸੀਂ ਸਭ ਨੇ ਸੁਣਿਆ ਹੋਏਗਾ ਬਹੁਤ ਹੀ ਸ਼ਾਨਦਾਰ ਹੋਲੀ ਮਨਾਈ ਜਾਂਦੀ ਹੈ ਇਸ ਉਪਲੱਬਖ ਦੇ ਵਿੱਚ ਆਪਾਂ ਸਾਰੇ ਇੱਥੇ ਇਕੱਠੇ ਹੋਏ ਸੀ ਆ ਤੁਹਾਡੇ ਦੁਆਰਾ ਕਿਸ ਤਰ੍ਹਾਂ ਦੀ ਹੋਲੀ ਮਨਾਈ ਜਾ ਰਹੀ ਹੈ ਦੇਖੋ ਇੱਕ ਤਾਂ ਮੈਂ ਸੰਕੇਤ ਸਭ ਨੂੰ ਦਿੰਦਾ ਜਾਵਾਂਗਾ ਸੰਦੇਸ਼ ਦਵਾਂਗਾ ਸਾਰਿਆਂ ਨੂੰ ਮੈਂ ਕੁਝ ਇਹ ਗਏ ਜਿਹੜੇ ਬਹੁਤ ਬੁਰੀ ਤਰੀਕੇ ਨਾਲ ਹੋਲੀ ਖੇਡਦੇ ਨੇ ਪੱਕੇ ਰੰਗ ਨਾਲ ਹੋਲੀ ਖੇਡਦੇ ਨੇ ਸਪਰੇਅ ਦੇ ਨਾਲ ਖੇਡਦੇ ਨੇ ਜਾਂ ਫਿਰ ਗਲਤ ਤਰੀਕੇ ਨਾਲ ਗੰਦੇਮੰਦੇ ਰੰਗ ਯੂਜ਼ ਕਰਦੇ ਨੇ ਤੁਸੀਂ ਮੰਦਰ ਦੇ ਵਿੱਚ ਆ ਵਿਚ ਰੰਗ ਮਿਲਦੇ ਸਭ ਤੋਂ ਥਰੇ ਇੱਕ ਹਾਈ ਜੀ ਨਹੀਂ ਗੰਗ ਰੰਗ ਹੁੰਦੇ ਨੇ ਇੱਕ ਦੂਜੇ ਨਾਲ ਲਗਾਓ ਤੇ ਖੁਸ਼ੀਆਂ ਨਾਲ ਮਨਾਓ ਸਭ ਤੋਂ ਵਧੀਆ ਤਿਉਹਾਰ ਆਹੀ ਹੁੰਦਾ ਹੈ ਜੀ ਆਪਾਂ 5 ਤੋਂ 6 ਸਾਲ ਹੋ ਗਏ ਹਨ ਲਗਾਤਾਰ ਆਂਦੇ ਹੋ ਇਹਨੂੰ ਤੇ ਇਤੋਂ ਦਾ ਉਤਸਾਹ ਦੇਖਣ ਵਾਲਾ ਹੁੰਦਾ ਹੈ ਹਮੇਸ਼ਾ ਲੋਕ ਅੱਜ 12 ਉਹ ਇੱਥੇ ਆ ਰਹੇ ਨੇ ਜੀ ਮੈਂ ਜਿਸ ਅੱਜ ਕਮਾ ਤੇ ਲਾਸਟ ਈਅਰ ਦੇ ਟਾਈਮ ਤੇ ਮੇਰੇ ਖੁਦ ਦੇ ਕਜ਼ਨ ਆਈ ਸੀ ਜਿਹੜੇ ਬਾਹਰੋਂ ਹੀ ਆਏ ਸੀ ਉਹ ਵੀ ਇੱਥੇ ਅੱਗੇ ਹੋਲੀ ਮਨਾਉਣ ਆਈ ਸੀ ਈਵਨ ਤੁਸੀਂ ਹਾਲੇ ਵੀ ਲੋਕਾਂ ਤੋਂ ਇਹ ਜੇ ਪੁੱਛੋਗੇ ਨਾ ਕਟੋ ਘੱਟ ਵੀ 40% ਲੋਕ ਇਥੋਂ ਬਾਹਰੋਂ ਹੀ ਆਉਣਗੇ ਜਿਨ੍ਹਾਂ ਨੂੰ ਦੁਰਗਿਆਣਾ ਤੀਰਥ ਦੇਵਾ ਹੋਲੀ ਬਾਰੇ ਪਤਾ ਹੈ ਉਹ ਸਾਰੇ ਇੱਥੇ ਹੋਲੀ ਮਨਾਉਂਦੇ ਜਾਂਦੇ ਨੇ ਮੈਂ ਆਪਣੇ ਕਜ਼ਨ ਬ੍ਰਦਰ ਦੇ ਨਾਲ ਪਹੁੰਚਿਆ ਮੈਂ ਤੇ ਮੇਰੇ ਨਾਲ ਕਜ਼ਨ ਆ ਗਏ ਨੇ ਤੇ ਮੇਰੀ ਇੱਕ ਬਹੁਤ ਹੀ ਸ਼ਾਂਤ ਹੈ ਮੇਰੀ ਭਤੀਜੀ ਹੈ ਜਿਸ ਨਾਲ ਮੈਂ ਆਇਆ ਮੈਂ ਇਹਨਾਂ ਦੀ ਇੱਥੇ ਪਹਿਲੀ ਹੋਲੀ ਹੈ ਇਹਨਾਂ ਦਾ ਬਹੁਤ ਮਨ ਸੀ ਕਿ ਕੋਈ ਆਪਾਂ ਹੋਲੀ ਦੇਖੀਏ ਮੈਂ ਨਾਲ ਦੇ ਨਾਲ ਆਇਆ i ਆ ਜਾਨ ਦਾ ਨਾਮ ਜੀ ਰੋਹਿਤ ਕਿਹੜੀ ਜਗ੍ਹਾ ਪਹੁੰਚੇ ਹੋ ਬਲੂ ਜੀ ਅਸੀਂ ਦੁਰਗਾਣਾ ਮੰਦਿਰ ਸੀਤਲਾ ਮੰਦਿਰ ਕਿਸ ਤਰ੍ਹਾਂ ਦੀ ਹੋਲੀ ਮਨਾਈ ਬਹੁਤ ਵਧੀਆ ਬਹੁਤ ਵਧੀਆ ਬਹੁਤ ਮਾਇਆ ਆ ਰਿਹਾ ਔਰ ਗੰਦੀ ਹੋਲੀ ਹੈ ਡੰਡਾ ਵਾਲਾ ਇੱਥੇ ਆਓ ਤੁਸੀਂ ਆਪਣੀ ਹੋਲੀ ਮਨਾਓ ਇੱਥੇ ਆ ਕੇ ਬਹੁਤ ਮਾਇਆ ਆਉਣਾ ਚਾਹੀਦਾ ਰਾਜੇ ਘਰ ਆ ਕੇ ਹੋਲੀ ਮਨਾਓ ਜਿਹੜੇ ਗੰਦੀ ਹੋਲੀ ਮਨਾਉਂਦੇ ਉਹਨਾਂ ਨੂੰ ਕਿਸੇ ਦੀ ਚਾਹੀਦਾ ਭਾਏ ਉਹ ਬਹੁਤ ਗਲਤ ਗੱਲ ਹੈ ਗੰਦੀ ਹੋਲੀ ਨਾਮ ਨਾਲ ਹਾਂਜੀ ਕੀ ਨਾਮ ਹੈ ਹਾਂ ਜਾਨ ਰਾਹਿਲ ਕਿਹੜੀ ਜਗ੍ਹਾ ਤੇ ਆਏ ਆ ਅਸੀਂ ਆਪਾਂ ਦੁਰਗਾਣਾ ਮੰਦਿਰ ਆਏ ਆ ਇਸ ਟਾਈਮ ਅੰਮ੍ਰਿਤਸਰ ਬਹੁਤ ਵਧੀਆ ਹੋਲੀ ਇੱਥੇ ਹੋਲੀ ਮਨਾਈ ਜਾ ਰਹੀ ਹੈ ਬਹੁਤ ਵਧੀਆ ਲੱਗ ਰਿਹਾ ਹੈ ਹੋਲੀ ਦਾ ਸ਼ਾਹ ਕਿੰਦਾ ਦੇਖਣ ਨੂੰ ਮਿਲ ਰਿਹਾ ਹੈ ਬਹੁਤ ਵਧੀਆ ਬਹੁਤ ਰੌਣਕ ਲੱਗੀ ਹੈ ਬਹੁਤ ਮਜ਼ਾ ਆ ਰਿਹਾ ਇੱਥੇ ਹੋਲੀ ਮਨਾਉਂਦਾ ਗੰਦੀ ਹੋਲੀ ਮਨਾਉਣ ਨਾਲੋਂ ਵਧੀਆ ਤੇ ਇੱਥੇ ਆਓ ਹੋਲੀ ਮਨਾਓ ਆਪਣੀ ਸਭ ਤੋਂ ਵਧੀਆ ਇੱਥੇ ਹੋਲੀ ਮਨਾਓ ਆਗੇ ਬਹੁਤ ਮਜ਼ਾ ਆ ਰਿਹਾ ਆਨੰਦ ਹੈ ਹਾਂਜੀ ਤੁਸੀਂ ਕਿਤੇ ਨਾ ਪਹੁੰਚੇ ਇੱਥੇ ਆਪਾਂ ਆਪਣੀ ਸਾਰੀ ਫੈਮਿਲੀ ਨਾਲ ਪਹੁੰਚੇ ਆਏ ਇੱਥੇ ਬੂਆ ਜੀ ਹੈ ਪਾਪਾ ਹੈ ਮਾਸੀ ਜੀ ਹੈ ਸਾਰੇ ਜਾਨੇ ਕ੍ਰਿਸ਼ਨਾ ਜੀ ਹੈ ਸਾਰੇ ਜਾਨੇ ਆਏ ਹੋਏ ਆਪਕੋ ਵੀ ਨਿਵੇਦਨ ਕਰਦੇ ਆ ਸਾਰੇ ਜਾਨੇ ਯਹਾਂ ਪਰ ਆ ਕੇ ਹੋਲੀ ਮਨਾਓ ਹੱਥ ਜੋੜ ਕੇ ਦਾਦੇ ਦਾਦੇ ਜੀ ਕੁਵਾਨ ਕਿੱਥੇ ਪਹੁੰਚੇ ਅੱਜ ਬੋਲੀ ਬਣਾਉਣ ਲਈ ਅੱਜ ਸਾਰ ਅਸੀਂ ਬਗਿਆਨ ਮੰਦਰ ਅੰਮ੍ਰਿਤਸਰ ਪਹੁੰਚੇ ਆਂ ਵੈਸੇ ਲੋਕਲ ਹੀ ਆਂ ਜਿੰਦੇ ਆ ਜਿਦਾ ਲੇਕਿਨ ਅੱਜ ਖਾਸ ਹੋਰ ਵੀ ਦੋਸਤਾਂ ਨਾਲ ਦੇਖਣ ਗਏ ਆਂ ਅੱਜ ਤਾਂ ਮਿੰਨੀ ਮਹਿੰਦੀ ਪਰ ਬਣਿਆ ਹੋਲੀ ਕਿਸ ਤਰ੍ਹਾਂ ਬਣਾਈ ਜਾ ਰਹੀ ਹੈ ਕਿਉਂਕਿ ਕਈ ਗੰਦੀ ਹੋਲੀ ਬਣਾਉਂਦੇ ਨੇ ਨਹੀਂ ਨਹੀਂ ਇਹ ਤਾਂ ਬਹੁਤ ਸਾਫ ਸੁਥਰੀ ਹੋਲੀ ਸੁੱਕੇ ਰੰਗਾਂ ਨਾਲ ਬਣਾ ਰਹੇ ਸਾਰੇ ਬਰੇ ਅੱਜ ਰਗਵਾਲੀ ਹੋਲੀ ਹੈ ਸੁੱਕੇ ਰੰਗਾਂ ਨਾਲ ਬਣਾ ਰਹੇ ਕੋਈ ਗਿੱਲੀ ਹੋਲੀ ਤੇ ਪਾਣੀ ਵਾਲੀ ਬੜੀ ਬਧਿਆਹ ਨਾਲ ਬਣਾਈ ਜਾ ਰਹੀ ਹੈ ਜਿਹੜੇ ਲੋਕੀ ਗੰਦੀ ਹੋਲੀ ਖੇਡਦੇ ਨੇ ਉਹਨਾਂ ਨੂੰ ਕੀ ਕਹਾਂ ਚਾਹੁੰਦੇ ਉਹਨਾਂ ਨੂੰ ਸਾਡਾ ਇਹ ਸੰਦੇਸ਼ ਹੈ ਬਈ ਬਿਲਕੁਲ ਆਪਣਾ ਸਾਫ ਸੁਥਰਾ ਹੋਲੀ ਖੇលਿਆ ਕਰੋ ਗੰਦੀ ਹੋਲੀ ਖੇਡਨੀ ਕੋਈ ਰਾਈਜ਼ ਕਰਾਣੀ ਹੋਣਾ ਕਿ ਉਹ ਦੂਜੇ ਦੇ ਜੀਨਾਂ ਨਾਲ ਕਿਨਾਂ ਵੈਸੇ ਦੀ ਲੜਾਈ ਕਰਦੇ ਨੇ ਕੋਈ ਸਾਫ ਸੁਥਰੀ ਅਗੋਂ ਖੁਸ਼ ਰਹੋ ਤੁਸੀਂ ਇੱਥੇ ਕਿੰਨੇ ਸਾਲਾਂ ਤੋਂ ਆ ਰਹੇ ਹੋ ਬੋਲੀ ਬੜਾ ਦੇਸੀ ਸ਼ੁੱਧ ਤੋਂ ਅੱਜ ਪਹਿਲੀ ਵਾਰ ਆਇਆ ਹਾਂ ਬੋਲੀ ਕੱਲ ਜੀ ਕਹਿਣਾ ਮੈਂ ਤਾਂ ਅਕਸ਼ਾ ਕਿਦਾਂ ਦਾ ਦੇਖਣ ਨੂੰ ਮਿਲ ਰਿਹਾ ਜੀ ਬਹੁਤ ਵਧੀਆ ਜੀ ਇੱਥੇ ਬਾਹਰ ਫੋਰਨਰ ਵੀ ਆਏ ਨੇ ਅਮਰੀਕੀ ਵੀ ਆਏ ਨੇ ਸਾਰੇ ਇੰਡੀਆ ਦੇ ਲੋਕ ਵੱਖ-ਵੱਖ ਲੱਗ ਕੇ ਆਏ ਤੇ ਬਹੁਤ ਹੀ ਵਧੀਆ ਹੁਸ਼ਿਆਰ ਨਾਲ ਸਾਰੇ ਖੇਡ ਰਹੇ ਨੇ